ਪੰਜਾਬ ਅੱਜ ਇੱਕ ਵੱਡੀ ਅਜ਼ਮਾਇਸ਼ ਵਿੱਚੋਂ ਲੰਘ ਰਿਹਾ ਹੈ। ਹਜ਼ਾਰਾਂ ਹੀ ਪਿੰਡ ਡੁੱਬ ਗਏ, ਲੱਖਾਂ ਹੀ ਲੋਕ ਆਪਣੇ ਘਰਾਂ, ਆਪਣੇ ਖੇਤਾਂ ਤੋਂ ਵਾਂਝੇ ਹੋ ਗਏ। ਇਹ ਦਰਦ ਸਿਰਫ ਇੱਕ ਪਰਿਵਾਰ ਦਾ ਨਹੀਂ, ਬਲਕਿ ਪੂਰੇ ਪੰਜਾਬ ਦਾ ਹੈ। ਫਿਰ ਵੀ ਲੋਕ ਹੌਸਲੇ ਨਾਲ ਖੜ੍ਹੇ ਹਨ। ਇਹੀ ਉਹ ਰੂਹ ਹੈ ਜੋ ਸਾਨੂੰ ਖਾਸ ਬਣਾਉਂਦੀ ਹੈ। ਦੁੱਖ ਦਾਰੂ ਸੁਖ ਰੋਗ ਭਇਆ, ਜਾਂ ਸੁਖ ਤਾਮ ਨਾ ਹੋਈ। ਦੁੱਖ ਹੀ ਅਸਲੀ ਦਾਰੂ ਹੈ ਤੇ ਸੁੱਖ ਇਨਸਾਨ ਨੂੰ ਅਕਸਰ ਭੁਲਾ ਦਿੰਦੇ ਹਨ। ਸਿੱਖ ਸੰਗਤ, ਫੌਜ ਤੇ ਵਲੰਟੀਅਰ ਸਭ ਇਕੱਠੇ ਹੋ ਕੇ ਸੇਵਾ ਕਰ ਰਹੇ ਹਨ। ਇਹੀ ਪੰਜਾਬ ਦੀ ਪਹਿਚਾਣ ਹੈ, ਸੇਵਾ, ਪਿਆਰ ਤੇ ਚੜ੍ਹਦੀ ਕਲਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਸ਼ਬਦ ਸਾਨੂੰ ਇਹ ਯਾਦ ਦਿਲਾਉਂਦਾ ਹੈ ਕਿ ਸਾਨੂੰ ਸਦਾ ਹੀ ਰੱਬ ਦੀ ਰਜ਼ਾ ਵਿੱਚ ਰਹਿਣਾ ਚਾਹੀਦਾ ਹੈ ਤੇ ਇੱਕ ਦੂਜੇ ਲਈ ਖੜ੍ਹਨਾ ਚਾਹੀਦਾ ਹੈ। ਬੇਸ਼ੱਕ ਪਾਣੀ ਨੇ ਸਾਡੇ ਘਰ ਤਾਂ ਲੈ ਲਏ, ਪਰ ਸਾਡੀ ਚੜ੍ਹਦੀ ਕਲਾ ਨਹੀਂ। ਪੰਜਾਬ ਫਿਰ ਉੱਠੇਗਾ। ਰੱਬ ਰਾਖਾ।